ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR Tv ਤੋਂ, ਤੇ ਅੱਜ ਤੁਸੀਂ ਦੇਖ ਰਹੇ ਹੋ ਅਸੀਂ ਆਏ ਹੋ ਜੈਪੁਰ ਦੇ ਵਿੱਚ, ਤੇ ਜਿੱਥੇ ਚੂੜੀਆਂ ਦੀ ਜਿਹੜੀ ਹੈ ਬਣਾਵਟ ਹੈ ਕਿਵੇਂ ਬਣਾਈ ਜਾਂਦੀ ਹੈ। ਲਾਖ ਦੀ ਚੂੜੀ ਹੈ ਤੇ ਦੇਖੋ ਪਹਿਲਾਂ ਚੂੜੀ ਨੂੰ ਗਰਮ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਸੰਚਾ ਉਹਨਾਂ ਨੇ ਬਣਾਇਆ ਹੋਇਆ। ਆਪਾਂ ਲਿੱਤੀ ਹੈ ਚੂੜੀ ਤੇ ਉਹਦੇ ਵਿੱਚ ਉਹਨਾਂ ਦਾ ਸਾਈਜ਼ ਸੀ ਉਹ ਹੈਗਾ ਸੀ ਛੋਟਾ, ਤੇ ਉਹ ਕਹਿੰਦੇ ਸੀ ਸਾਈਜ਼ ਤੁਹਾਨੂੰ ਵੱਡਾ ਕਰਕੇ ਦੇਵਾਂਗੇ। ਤੇ ਹੁਣ ਦੇਖਦੇ ਹੋ ਆਪਾਂ ਵੀਡੀਓ ਦੇ ਵਿੱਚ, ਜਲਦੀ ਜਲਦੀ ਵੀਡੀਓ ਤੁਸੀਂ ਸ਼ੇਅਰ ਵੀ ਕਰੋ ਤੇ ਦੇਖੋ ਇਹ ਲਾਖ ਦੀ ਲਾਖ ਦੀ ਜਿਹੜੀ ਚੂੜੀ ਹੈ ਕਿਵੇਂ ਤਿਆਰ ਕੀਤੀ ਜਾਂਦੀ ਹੈ। ਇਹਨਾਂ ਦੇ ਕਾਰੀਗਰ ਹੈ, ਭੱਠੀ ਹੈ, ਤੇ ਵਿੱਚ ਜਿਵੇਂ ਉਹ ਗਰਮ ਕਰ ਰਹੇ ਨੇ ਤੇ ਉਹਦੇ ਵਿੱਚ ਤੁਸੀਂ ਦੇਖ ਰਹੇ ਹੋ ਹੱਥ ਦੇ ਨਾਲ ਜਿਹੜੀ ਗਰਮ ਕੀਤੀ ਜਾ ਰਹੀ ਹੈ। ਤੇ ਉਸ ਤੋਂ ਬਾਅਦ ਹੁਣ ਉਹਦਾ ਜਿਹੜਾ ਸਾਈਜ਼ ਹੈ ਦੋ ਅੱਠ ਹੈ ਤੇ ਦੋ ਦਸ ਹੈ ਜਿਹੜਾ ਸਾਈਜ਼ ਕੀਤਾ ਜਾਊਗਾ। ਤੇ ਆਹ ਦੇਖੋ ਕਿਵੇਂ ਉਹਨੂੰ ਵਿੱਚ ਪਾ ਕੇ, ਸਾਈਜ਼ ਦੇ ਵਿੱਚ ਪਾ ਕੇ ਉਹਨੂੰ ਜਿਹੜਾ ਸਾਈਜ਼ ਜਿਹੜਾ ਵੱਡਾ ਕੀਤਾ ਜਾ ਰਿਹਾ। ਤੇ ਹੁਣ ਉਹਦਾ ਸਾਈਜ਼ ਵੀ ਜਿਹੜਾ ਅਲੱਗ ਹੋ ਗਿਆ ਤੇ ਡਿਜ਼ਾਈਨ ਹੈ ਜਿਹੜਾ ਉਹ ਵੀ ਉਹਦਾ ਚੇਂਜ ਹੋ ਰਿਹਾ। ਤੇ ਦੇਖੋ ਉਹਦੇ ਵਿੱਚ ਉਹਨਾਂ ਦੀ ਹੁਣ ਜਿਹੜੀ ਉੱਪਰੋਂ ਚਾਪੜੀ ਸੀ ਚੂੜੀ ਉਹ, ਤੇ ਹੁਣ ਉਹਨੂੰ ਗੋਲ ਕਰਨ ਲੱਗੇ ਹੋਏ ਆ, ਤੇ ਉਹਦੇ ਨਾਲ ਜਿਹੜੀ ਚੂੜੀ ਹੈ ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਹੁਣ ਦੂਜੀ ਚੂੜੀ ਹੈ ਉਹ ਵੀ ਉੱਦਾਂ ਹੀ ਤਿਆਰ ਕਰਨਗੇ, ਤੇ ਜਿਹੜਾ ਸਾਈਜ਼ ਹੈਗਾ ਉਹਦਾ ਵੀ ਜਿਹੜਾ ਵੱਡਾ ਕਰਕੇ ਤਿਆਰ ਕਰ ਰਹੇ ਨੇ। ਤੇ ਇਹ ਲਾਖ ਦੀ ਚੂੜੀ ਹੈ, ਦੱਸਿਆ ਜਾਂਦਾ ਵੀ ਸੁਹਾਗਣਾਂ ਵਾਸਤੇ ਬੜੀ ਹੀ ਸ਼ੁਭ ਮੰਨੀ ਜਾਂਦੀ ਹੈ। ਤੇ ਲਾਖ ਦੀ ਚੂੜੀ ਦਾ ਬਣਾਉਣ ਦਾ ਜਿਹੜਾ ਇਹ ਜੈਪੁਰ ਦੇ ਵਿੱਚ ਹੀ ਜ਼ਿਆਦਾ ਕਾਰੀਗਰ ਤੁਹਾਨੂੰ ਦੇਖਣ ਨੂੰ ਮਿਲਦੇ ਆ। ਤੇ ਤੁਸੀਂ ਵੀ ਤਿਆਰ ਕਰਾਉਣੀ ਹੋਵੇ ਤੇ ਜੈਪੁਰ ਤੁਸੀਂ ਜ਼ਰੂਰ ਜਾਂਦੇ ਆ, ਤਾਂ ਜੈਪੁਰ ਜਾ ਕੇ ਤੁਸੀਂ ਇਹ ਚੂੜੀ ਕਰਵਾ ਸਕਦੇ ਹੋ। ਡਿਜ਼ਾਈਨ ਸੀ ਉਹਦਾ ਅਲੱਗ ਸੀ, ਤੇ ਹੁਣ ਉਹਦਾ ਜਿਹੜਾ ਡਿਜ਼ਾਈਨ ਹੈ ਉੱਪਰ ਤੋਂ ਗੋਲ ਸ਼ੇਪ ਦੇ ਵਿੱਚ ਜਿਹੜਾ ਤਿਆਰ ਕੀਤਾ ਜਾ ਰਿਹਾ। ਤੇ ਦੇਖੋ ਤੁਸੀਂ ਉਹਨਾਂ ਨੇ ਬੰਨ ਕੇ ਉੱਪਰ ਉਸ ਤੋਂ ਬਾਅਦ ਇੱਕ ਡਾਈ ਬਣਾਈ ਹੋਈ ਹੈ, ਤੇ ਡਾਈ ਦੇ ਨਾਲ ਬਿਲਕੁਲ ਸਹੀ ਤਰੀਕੇ ਦੇ ਨਾਲ ਤੁਸੀਂ ਤਿਆਰ ਹੋ ਗਈ ਚੂੜੀ ਦੇਖ ਸਕਦੇ ਹੋ।